ਬਨਾਰਸ ਦੀ ਧਰਤੀ ਤੇ ਜਾ ਕੇ ਭਗਤ ਕਬੀਰ ਸਾਹਿਬ ਦੀ ਬਾਣੀ ਲਈ, ਕਾਂਸ਼ੀ ਦੀ ਧਰਤੀ ਤੇ ਜਾ ਕੇ ਭਗਤ ਰਵਿਦਾਸ ਜੀ ਦੀ ਬਾਣੀ ਲਈ, ਉਹਨਾਂ ਬੰਦਗੀ ਵਾਲਿਆਂ ਕੋਲੋਂ ਉਹ ਬਾਣੀ ਇਕੱਤਰ ਕੀਤੀ ਔਰ ਸਾਧ ਸੰਗਤ ਉਸ ਬਾਣੀ ਨੂੰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੀ ਪੋਥੀ ਦੇ ਨਾਲ ਰੱਖਿਆ। ਕੱਲਾ ਕਿਹਾ ਨਹੀਂ ਸੀ। ਕਈ ਵਾਰ ਲੋਕ ਸਰੀਰਾਂ ਕਰਕੇ ਬਾਹਰੋਂ ਮਜਬੂਰੀ ਤੌਰ ਤੇ ਕਹਿੰਦੇ ਨਹੀਂ ਜੀ ਆਪਾਂ ਭਾਈ ਭਾਈ ਆ, ਬਰਾਬਰ ਆ, ਪਰ ਆਤਮਿਕ ਤੌਰ ਤੇ ਨਹੀਂ। ਮੇਰੇ ਗੁਰੂ ਨਾਨਕ ਨੇ ਸਰੀਰ ਕਰਕੇ ਵੀ ਮਰਦਾਨੇ ਦੇ ਨਾਲ ਰਹਿ ਕੇ ਦਿਖਾਇਆ ਔਰ ਆਤਮਿਕ ਤੌਰ ਤੇ ਵੀ ਇਹ ਕਿਹਾ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਆਤਮਾ ਗ੍ਰੰਥ ਹੈ ਔਰ ਸਰੀਰ ਪੰਥ ਹੈ, ਇਹਦਾ ਨਿਚੋੜ ਜਾ ਕੇ ਦਸਵੇਂ ਪਾਤਸ਼ਾਹ ਵੇਲੇ ਹੋਣਾ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਕੋਲ ਦੋ ਪੋਥੀਆਂ ਹੋ ਗਈਆਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਦਾਸੀਆਂ ਪੂਰੀਆਂ ਕਰਨ ਤੋਂ ਬਾਅਦ ਸ਼੍ਰੀ ਕਰਤਾਰਪੁਰ ਸਾਹਿਬ ਵਸਾਇਆ, ਉੱਥੇ ਮਰਿਆਦਾ ਦਿੱਤੀ। ਉਸ ਜਗ੍ਹਾ ਤੇ ਦੋ ਪੋਥੀਆਂ ਗੁਰੂ ਨਾਨਕ ਸਾਹਿਬ ਮਹਾਰਾਜ ਕੋਲ, ਇੱਕ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਉੱਨੀ ਰਾਗ, ਇੱਕ ਭਗਤ ਬਾਣੀ ਦੀ ਪੋਥੀ। ਸਾਧ ਸੰਗਤ, ਇਹ ਤੁਹਾਡੇ ਧਿਆਨ ਵਿੱਚ ਹੋਏਗਾ, ਉਹਨਾਂ ਦੀ ਬਾਣੀ ਗੁਰੂ ਨਾਨਕ ਸਾਹਿਬ ਨੇ ਇਕੱਤਰ ਕੀਤੀ ਜਿਹੜੇ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਤਿੰਨ ਸਦੀਆਂ ਪਹਿਲਾਂ ਹੋਏ ਨੇ, ਤਿੰਨ ਤਿੰਨ ਸੌ ਸਾਲ ਪਹਿਲਾਂ। ਬਾਬਾ ਫਰੀਦ ਸਾਹਿਬ ਦੀ ਉਮਰ ਗੁਰੂ ਨਾਨਕ ਸਾਹਿਬ ਮਹਾਰਾਜ ਨਾਲੋਂ ਦੋ ਸੌ ਛਿਆਨਵੇਂ ਸਾਲ ਵੱਡੀ ਹੈ। ਕਦੋਂ ਦੇ ਧਰਤੀ ਤੋਂ ਜਾ ਚੁੱਕੇ ਨੇ, ਉਹਨਾਂ ਦੀ ਬਾਣੀ ਲੈ ਕੇ ਆਏ ਮਹਾਰਾਜ। ਗਿਆਰਾਂ ਸੌ ਤਿਹੱਤਰ ਈਸਵੀ ਵਿੱਚ ਬਾਬਾ ਫਰੀਦ ਸਾਹਿਬ ਦਾ ਜਨਮ ਹੈ, ਚੌਦਾਂ ਸੌ ਉਣਹੱਤਰ ਵਿੱਚ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੈ। ਦੋ ਸੌ ਛਿਆਨਵੇਂ ਸਾਲ ਦਾ ਫਰਕ ਹੈ। ਜੇ ਬਾਬਾ ਫਰੀਦ ਸਾਹਿਬ ਨੇ ਜਵਾਨੀ ਵਿੱਚ ਵੀ ਬਾਣੀ ਉਚਾਰਨ ਕੀਤੀ ਹੋਏਗੀ ਤਾਂ ਵੀ ਦੋ ਸੌ ਸੱਤਰ ਸਾਲ ਪਹਿਲਾਂ ਉਹਨਾਂ ਦੀ ਬਾਣੀ ਆਈ ਧਰਤੀ ਤੇ। ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਸ ਪੈਗਾਮ ਤੇ ਪਹੁੰਚਾਉਣਾ ਸੀ ਉਹ ਬਾਣੀ ਜਿਨ੍ਹਾਂ ਵਿੱਚ ਛਿਆਨਵੇਂ ਸਾਲ ਉਮਰ ਵੱਡੀ ਰਵਿਦਾਸ ਜੀ ਦੀ, ਭਗਤ ਕਬੀਰ ਸਾਹਿਬ ਦੀ, ਉਹਨਾਂ ਸਭ ਦੀ ਬਾਣੀ ਇਕੱਤਰ ਕਰਕੇ ਰੱਖੀ। ਕਰਤਾਰਪੁਰ ਧਰਮਸ਼ਾਲ ਬਣਾਈ, ਪੋਥੀਆਂ ਦੇ ਉਤਾਰੇ ਕੀਤੇ, ਭਾਈ ਸ਼ੇਹ ਉੱਪਲ ਵਰਗੇ ਸਿੱਖਾਂ ਦੀ ਸੇਵਾ ਲਾਈ, ਭਾਈ ਮਨਸੁਖ ਵਰਗੇ, ਭਾਈ ਭਗੀਰਥ ਵਰਗੇ, ਉਹਨਾਂ ਕੋਲੋਂ ਕਿਹਾ ਜਪਜੀ ਸਾਹਿਬ ਦਾ ਉਤਾਰਾ ਕਰੋ, ਜਿੱਥੇ ਜਿੱਥੇ ਧਰਮਸ਼ਾਲ ਹੋਏਗੀ ਸਿੱਖਾਂ ਨੂੰ ਪੜ੍ਹਨ ਨੂੰ ਦਿਓ। ਨਾਲ ਮਰਿਆਦਾ ਬਣਾਈ, ਸੋ ਦਰ ਆਰਤੀ ਗਾਵੀਐ ਅੰਮ੍ਰਿਤ ਵੇਲੇ ਜਾਪ ਉਚਾਰਾ। ਹਰ ਸਿੱਖ ਰੋਜ਼ ਸ਼ਾਮ ਨੂੰ ਸੋ ਦਰ ਆਰਤੀ ਪੜ੍ਹੇ ਤੇ ਸਵੇਰੇ ਜਪਜੀ ਸਾਹਿਬ ਕਰੇ। ਅੱਛਾ, ਕਰੇਗਾ ਤਾਂ ਤਾਂ ਜੇ ਉਹਦੇ ਕੋਲ ਹੋਏਗਾ। ਇਹਦਾ ਮਤਲਬ ਉਤਾਰੇ ਕੀਤੇ ਜਪਜੀ ਸਾਹਿਬ ਦੇ, ਬਾਣੀ ਦੇ ਉਤਾਰੇ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭਾਈ ਮਨਸੁਖ, ਭਾਈ ਭਗੀਰਥ ਜਿਨ੍ਹਾਂ ਨੂੰ ਪ੍ਰਚਾਰਕ ਥਾਪਿਆ, ਉਹਨਾਂ ਦੇ ਰਾਹੀਂ ਸਿੱਖਾਂ ਤੱਕ ਪਹੁੰਚਾਈ। ਵਕਤ ਆਇਆ ਪੰਦਰਾਂ ਸੌ ਉਨਤਾਲੀ ਦਾ। ਮੈਂ ਵਿੱਚੋਂ ਵਿੱਚੋਂ ਬੇਨਤੀ ਕਰਨੀ, ਸੁਣਿਓ ਧਿਆਨ ਨਾਲ। ਪੰਦਰਾਂ ਸੌ ਉਨਤਾਲੀ ਨੂੰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੋਤੀ ਜੋਤ ਸਮਾਉਣ ਲੱਗੇ। ਦੋ ਪੋਥੀਆਂ ਬਾਣੀ ਦੀਆਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੂੰ ਦੇ ਕੇ ਨਮਸਕਾਰ ਕੀਤੀ, ਨਾਲ ਹੁਕਮ ਕੀਤਾ ਹੁਣ ਤੁਸੀਂ ਕਰਤਾਰਪੁਰ ਛੱਡ ਕੇ ਖਡੂਰ ਸਾਹਿਬ ਚਲੇ ਜਾਓ। ਦੋ ਬਾਣੀ ਦੀਆਂ ਪੋਥੀਆਂ ਲੈ ਕੇ ਗੁਰੂ ਅੰਗਦ ਦੇਵ ਮਹਾਰਾਜ ਖਡੂਰ ਸਾਹਿਬ ਆ ਗਏ।
ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਕੋਈ ਸ਼ਬਦ ਨਹੀਂ ਉਚਾਰਨ ਕੀਤਾ ਬਾਣੀ ਵਿੱਚ, ਕਿਸੇ ਰਾਗ ਵਿੱਚ ਧੰਨ ਗੁਰੂ ਅੰਗਦ ਦੇਵ ਮਹਾਰਾਜ ਦਾ ਕੋਈ ਸ਼ਬਦ ਨਹੀਂ ਹੈ। ਹਾਂ, ਗੁਰੂ ਅੰਗਦ ਦੇਵ ਮਹਾਰਾਜ ਦੇ ਸਿਰਫ ਬਾਹਠ ਵਾਟ ਸ਼ਲੋਕ ਨੇ, ਉਹ ਪੋਥੀ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਜੁਦੀ ਲਿਖੀ। ਧੰਨ ਗੁਰੂ ਅੰਗਦ ਦੇਵ ਮਹਾਰਾਜ ਕੋਲ ਤਿੰਨ ਪੋਥੀਆਂ ਬਾਣੀ ਦੀਆਂ। ਔਰ ਜਦੋਂ ਵਕਤ ਆਇਆ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੂੰ ਗੁਰਤਾ ਗੱਦੀ ਬਖਸ਼ੀ ਖਡੂਰ ਸਾਹਿਬ, ਉਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਦੀ ਉਮਰ ਬਹੱਤਰ ਸਾਲ ਦੀ ਹੈ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਨੇ ਮੱਥਾ ਟੇਕਿਆ, ਪੰਜ ਪੈਸੇ ਨਰੇਲ ਧਰ ਕੇ ਪਰਕਰਮਾ ਕੀਤੀ, ਤਿੰਨ ਪੋਥੀਆਂ ਬਾਣੀ ਦੀਆਂ ਸੌਂਪੀਆਂ। ਉਹ ਜੋਤ ਸੀ ਜਿਹਨੂੰ ਕਿਹਾ ਜੋਤ ਊਹਾਂ ਜੁਗਤ ਸਾਏ ਸਹਿ ਕਾਇਆ ਫਿਰ ਪਲਟੀਐ। ਸਰੀਰ ਬਦਲ ਕੇ ਗੁਰੂ ਅੰਗਦ ਸਾਹਿਬ ਦਾ ਗੁਰੂ ਅਮਰਦਾਸ ਸਾਹਿਬ ਹੋ ਗਏ ਤੇ ਜੋਤ ਬਾਣੀ ਦੀ ਨਾਲ ਦੇ ਦਿੱਤੀ। ਤਾਂਹੀਓ ਆਪਾਂ ਅਰਦਾਸ ਵਿੱਚ ਕਹੀਦਾ ਨਾ, ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਇਹ ਬਾਣੀ ਜੋਤ ਹੈ, ਆਤਮਾ ਹੈ। ਆਤਮਾ ਤੋਂ ਬਗੈਰ ਸਰੀਰ ਕਿਸੇ ਕੰਮ ਦਾ ਨਹੀਂ। ਮੈਂ ਅੱਗੇ ਜਾ ਕੇ ਬੇਨਤੀ ਕਰਾਂਗਾ, ਸਰੀਰ ਪੰਥ ਹੈ, ਆਤਮਾ ਗ੍ਰੰਥ ਹੈ। ਇਹ ਦਸਵੇਂ ਪਾਤਸ਼ਾਹ ਨੇ ਕਿਹਾ ਆਤਮਾ ਗ੍ਰੰਥ ਵਿੱਚ, ਸਰੀਰ ਪੰਥ ਵਿੱਚ। ਤੇ ਤੁਹਾਡੇ ਧਿਆਨ ਵਿੱਚ ਹੋਏਗਾ, ਆਤਮਾ ਤੋਂ ਬਗੈਰ ਸਰੀਰ ਕਿਸੇ ਕੰਮ ਦਾ ਨਹੀਂ। ਕਿਸੇ ਦੀ ਆਤਮਾ ਨਿਕਲ ਜਾਏ, ਸਰੀਰ ਨੂੰ ਰੱਖ ਨਹੀਂ ਸਕਦੇ ਆਪਾਂ। ਆਤਮਾ ਕਰਕੇ ਸਰੀਰ ਚੱਲਦਾ ਹੈ, ਸਰੀਰ ਕਰਕੇ ਆਤਮਾ ਨਹੀਂ ਹੈ। ਇਹ ਯਾਦ ਰੱਖਣਾ ਚਾਹੀਦਾ ਹੈ। ਗ੍ਰੰਥ ਕਰਕੇ ਪੰਥ ਹੈ, ਪੰਥ ਕਰਕੇ ਗ੍ਰੰਥ ਨਹੀਂ ਹੈ। ਇਹ ਭੁਲੇਖਾ ਕਿਸੇ ਨੂੰ ਨਹੀਂ ਰਹਿਣਾ ਚਾਹੀਦਾ ਸਾਡੇ ਕਰਕੇ ਗੁਰੂ ਗ੍ਰੰਥ ਸਾਹਿਬ ਗੁਰੂ ਆ। ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰਕੇ ਆਪਾਂ ਆ। ਗ੍ਰੰਥ ਕਰਕੇ ਪੰਥ ਹੈ, ਆਤਮਾ ਕਰਕੇ ਸਰੀਰ ਹੈ, ਸਰੀਰ ਕਰਕੇ ਆਤਮਾ ਨਹੀਂ ਹੁੰਦੀ। ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਤਿੰਨ ਪੋਥੀਆਂ ਸੌਂਪੀਆਂ, ਗੁਰੂ ਅਮਰਦਾਸ ਮਹਾਰਾਜ ਗੁਰਤਾ ਗੱਦੀ ਤੇ ਵਿਰਾਜਮਾਨ ਹੋਏ। ਔਰ ਇਤਿਹਾਸ ਕਹਿੰਦਾ ਬਾਈ ਸਾਲ ਗੁਰਤਾ ਗੱਦੀ ਤੇ ਰਹੇ, ਬਾਈ ਸਾਲ, ਚੁਰਾਨਵੇਂ ਸਾਲ ਦੀ ਉਮਰ ਤੱਕ ਬਾਈ ਸਾਲ ਗੁਰੂ ਅਮਰਦਾਸ ਮਹਾਰਾਜ ਜੀ ਗੁਰਤਾ ਗੱਦੀ ਤੇ ਰਹੇ। ਬਾਈਆਂ ਸਾਲਾਂ ਵਿੱਚ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਤਿਹਾਸ ਕਹਿੰਦਾ ਅੱਠ ਸੌ ਪਚਾਸੀ ਸ਼ਬਦ ਉਚਾਰਨ ਕੀਤੇ ਔਰ ਸਤਾਰਾਂ ਰਾਗਾਂ ਵਿੱਚ ਬਾਣੀ। ਸ੍ਰੀ ਗੁਰੂ ਅਮਰਦਾਸ ਮਹਾਰਾਜ ਦੀ ਉੱਨੀ ਰਾਗਾਂ ਵਿੱਚੋਂ ਸਤਾਰਾਂ ਰਾਗ ਵਰਤੇ, ਦੋ ਰਾਗ ਗੁਰੂ ਅਮਰਦਾਸ ਮਹਾਰਾਜ ਨੇ ਨਹੀਂ ਵਰਤੇ। ਅੱਠ ਸੌ ਪਚਾਸੀ ਸ਼ਬਦਾਂ ਦੀ ਇੱਕ ਪੋਥੀ ਸ੍ਰੀ ਗੁਰੂ ਅਮਰਦਾਸ ਮਹਾਰਾਜ ਕੋਲ, ਤਿੰਨ ਪੋਥੀਆਂ ਪਹਿਲੀਆਂ, ਚਾਰ ਬਾਣੀ ਦੀਆਂ ਪੋਥੀਆਂ। ਉਸ ਪੋਥੀ ਨੂੰ ਫਿਰ ਕਿਹਾ ਸੀ ਪੋਥੀ ਪਰਮੇਸ਼ਰ ਕਾ ਥਾਨ, ਪੋਥੀ ਨੂੰ ਪਰਮੇਸ਼ਰ ਦਾ ਥਾਨ ਦੇ ਦਿੱਤਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਵੇਲੇ ਇੱਕ ਮੁਸ਼ਕਲ ਖੜੀ ਹੋਈ, ਕਿਉਂਕਿ ਬਾਈ ਸਾਲ ਗੁਰਤਾ ਗੱਦੀ ਤੇ ਰਹੇ, ਬਾਈ ਸਾਲ ਬਹੁਤ ਲੰਬਾ ਸਮਾਂ ਹੁੰਦਾ।
ਬਾਈਆਂ ਸਾਲਾਂ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਬਾਈ ਮੰਜੀਆਂ ਥਾਪੀਆਂ, ਪ੍ਰਚਾਰਕ ਥਾਪੇ। ਜਿਨ੍ਹਾਂ ਦੀ ਮੰਜੀ ਥਾਪੀ ਉਹਨਾਂ ਨੂੰ ਬਾਣੀ ਦੀ ਪੋਥੀ ਵੀ ਦਿੱਤੀ ਉਤਾਰਾ ਕਰਕੇ। ਆ ਲੋ ਇਸ ਬਾਣੀ ਦਾ ਪ੍ਰਚਾਰ ਕਰਨਾ, ਲੋਕਾਂ ਨੂੰ ਧੁਰ ਕੀ ਬਾਣੀ ਨਾਲ ਜੋੜਨਾ, ਕਿਉਂਕਿ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੇਵਡ ਅਵਰ ਨਾ ਕੋਏ। ਅੱਛਾ, ਜਿਹੜੀਆਂ ਬਾਈ ਮੰਜੀਆਂ ਥਾਪੀਆਂ, ਇੱਕ ਨੁਕਤਾ ਹੋਰ ਧਿਆਨ ਵਿੱਚ ਰੱਖਿਓ, ਨਿਰਾਸ਼ ਵੀ ਨਹੀਂ ਹੋਣਾ ਚਾਹੀਦਾ, ਉਦਾਸ ਵੀ ਨਹੀਂ ਹੋਣਾ ਚਾਹੀਦਾ। ਤਾਈਓ ਆਪਾਂ ਚੜ੍ਹਦੀ ਕਲਾ ਦੇ ਜੈਕਾਰੇ ਲਾਉਂਦੇ ਰਹਿੰਦੇ, ਕਿਉਂਕਿ ਸਿੱਖ ਨੂੰ ਚੜ੍ਹਦੀ ਕਲਾ ਵਿੱਚ ਰਹਿਣਾ ਗੁਰੂ ਨੇ ਸਿਖਾਇਆ। ਉਦਾਸ ਤੇ ਨਿਰਾਸ਼ ਨਹੀਂ ਹੋਣਾ ਚਾਹੀਦਾ। ਜਦੋਂ ਜਦੋਂ ਜਿਵੇਂ ਜਿਵੇਂ ਕੌਮਾਂ ਦੀ ਉਮਰ ਵੱਧਦੀ ਹੈ, ਤਿਵੇਂ ਤਿਵੇਂ ਉਹਨਾਂ ਕੌਮਾਂ ਵਿੱਚ ਮਿਲਾਵਟਾਂ ਵੀ ਹੁੰਦੀਆਂ ਨੇ, ਰੁਕਾਵਟਾਂ ਵੀ ਹੁੰਦੀਆਂ ਨੇ, ਦੋਏ ਚੀਜ਼ਾਂ ਆਉਣਗੀਆਂ। ਜਿਵੇਂ ਜਿਵੇਂ ਕੌਮਾਂ ਦੀ ਉਮਰ ਵੱਧਦੀ ਹੈ, ਤਿਵੇਂ ਤਿਵੇਂ ਰੁਕਾਵਟਾਂ ਤੇ ਮਿਲਾਵਟਾਂ ਰੁਕਾਵਟਾਂ ਆਉਂਦੀਆਂ ਰਹਿੰਦੀਆਂ ਨੇ। ਇਸ ਗੱਲ ਤੋਂ ਨਿਰਾਸ਼ ਨਹੀਂ ਹੋਣਾ ਚਾਹੀਦਾ। ਆਪਾਂ ਕਈ ਵਾਰ ਕਹਿੰਦੇ ਹਾਂ ਮਿਲਾਵਟ ਹੋ ਗਈ ਜੀ, ਉਹ ਕੁਝ ਹੋ ਗਿਆ। ਇਹ ਪ੍ਰਚਾਰ ਜਾਰੀ ਰੱਖਣਾ ਚਾਹੀਦਾ। ਕੌਮਾਂ ਦੀ ਉਮਰ ਵੱਧਦੀ, ਰੁਕਾਵਟਾਂ ਵੀ ਪੈਦਾ ਹੋਣਗੀਆਂ, ਵਿੱਚ ਮਿਲਾਵਟਾਂ ਵੀ ਹੁੰਦੀਆਂ ਰਹਿੰਦੀਆਂ ਨੇ। ਅੱਜ ਵੀ ਉਸ ਤਰ੍ਹਾਂ ਚੱਲਦਾ। ਇਹ ਤਾਂ ਸ੍ਰੀ ਗੁਰੂ ਅਮਰਦਾਸ ਮਹਾਰਾਜ ਵੇਲੇ ਮਿਲਾਵਟ ਸ਼ੁਰੂ ਹੋ ਗਈ। ਗੁਰੂ ਅਮਰਦਾਸ ਮਹਾਰਾਜ ਵੇਲੇ ਇੱਕ ਰੁਕਾਵਟ ਪੈਦਾ ਹੋ ਗਈ। ਜਿਹੜੀਆਂ ਬਾਈ ਮੰਜੀਆਂ ਥਾਪੀਆਂ, ਉਹਦੇ ਵਿੱਚੋਂ ਬਾਬਾ ਸਾਵਣਮਲ ਮੰਜੀ ਦਾ ਹੱਕਦਾਰ ਥਾਪਿਆ, ਪ੍ਰਚਾਰਕ ਸੀ ਮੰਡੀ ਸਕੇਤ ਵਿੱਚ, ਉਹਨੇ ਆਪਣੇ ਆਪ ਨੂੰ ਗੁਰੂ ਅਖਵਾਉਣਾ ਸ਼ੁਰੂ ਕਰਤਾ। ਰੁਕਾਵਟ ਪੈਦਾ ਹੋ ਗਈ। ਇਹ ਨਹੀਂ ਕਿ ਅੱਜ ਕੋਈ ਪੂਜਾ ਕਰਾਉਣ ਵਾਲੇ ਬਣੇ ਹੋਏ ਨੇ, ਇਹ ਪਹਿਲਾਂ ਤੋਂ ਚੱਲਦਾ। ਇੱਕ ਮਿਲਾਵਟ ਸ਼ੁਰੂ ਹੋਈ, ਬਾਣੀ ਉਹਦੇ ਕੋਲ ਸੀ, ਉਹ ਗੁਰੂ ਅਖਵਾਉਣ ਲੱਗ ਪਿਆ। ਬਾਬੇ ਹਿੰਦਾਲ ਦੇ ਅੱਗੇ ਪੁੱਤਰ, ਉਹ ਆਪਣੇ ਆਪ ਨੂੰ ਮੰਜੀਦਾਰ ਥਾਪ ਕੇ ਗੁਰੂ ਬਣ ਕੇ ਬਹਿ ਗਏ। ਤਾਈਓ ਉਹਨਾਂ ਦੇ ਨਾਮ ਉੱਤੇ ਸਾਧ ਸੰਗਤ ਜਿੱਥੇ ਰਹਿੰਦੇ ਉਹ ਨਾਮ ਉਹਨੇ ਪਿੰਡ ਦਾ ਨਾਂ ਹੀ ਗੁਰੂ ਨਾਲ ਰੱਖ ਲਿਖ ਲਿਆ ਵੀ ਇੱਥੇ ਗੁਰੂ ਰਹਿੰਦੇ ਜੀ। ਇਹ ਮਿਲਾਵਟ ਉਸ ਵਕਤ ਸ਼ੁਰੂ ਹੋ ਗਈ। ਔਰ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੂੰ ਫਿਰ ਸੰਗਤ ਵਿੱਚ ਸ਼ਬਦ ਧੁਰ ਕੀ ਬਾਣੀ ਦਾ ਕਹਿਣਾ ਪਿਆ, ਭਾਈ ਸਿੱਖੋ, ਬਾਣੀ ਕਿਸੇ ਕੋਲ ਵੀ ਹੋਵੇ, ਜੇ ਗੁਰੂ ਵਿੱਚ ਹਾਜ਼ਰ ਨਹੀਂ ਹੈ ਤਾਂ ਚੇਤੇ ਰੱਖਿਓ ਉਹ ਅੱਖਰ ਜਿਹੜੇ ਨੇ ਉਹਨੂੰ ਕੱਚੇ ਗਿਣਿਆ ਜਾਏਗਾ। ਜੇ ਗੁਰੂ ਨਹੀਂ ਨਾ ਵਿੱਚ ਹਾਜ਼ਰ, ਬਾਣੀ ਦੀ ਕੋਈ ਵਰਤੋਂ ਕਰ ਰਿਹਾ, ਉਹ ਕੱਚਾ ਗਿਣਿਆ ਜਾਏਗਾ, ਪੱਕਾ ਨਹੀਂ ਹੋਏਗਾ। ਤਾਂ ਪਾਤਸ਼ਾਹ ਨੇ ਫਿਰ ਬਚਨ ਕਿਹਾ, ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਭਾਈ ਇਹ ਸਭ ਕੁਝ ਕੱਚਾ ਕਿਉਂ? ਕਿਉਂਕਿ ਵਿੱਚ ਗੁਰੂ ਨਹੀਂ ਰਿਹਾ। ਜਿਹੜੇ ਬੰਦਿਆਂ ਨੂੰ ਪ੍ਰਚਾਰਕ ਥਾਪਿਆ ਉਹ ਗੁਰੂ ਅਖਵਾਉਣ ਲੱਗ ਪਏ। ਵਕਤ ਆਇਆ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਗੁਰੂ ਰਾਮਦਾਸ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ, ਨਾਲ ਸਾਧ ਸੰਗਤ ਚਾਰ ਪੋਥੀਆਂ ਸੌਂਪੀਆਂ, ਇੱਕ ਗੁਰੂ ਨਾਨਕ ਸਾਹਿਬ ਦੀ, ਇੱਕ ਗੁਰੂ ਅੰਗਦ ਸਾਹਿਬ ਦੇ ਬਾਹਠ ਸ਼ਲੋਕ, ਇੱਕ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਦੇ ਆਪਣੇ ਸਤਾਰਾਂ ਰਾਗਾਂ ਦੇ ਅੱਠ ਸੌ ਪਚਾਸੀ ਸ਼ਬਦ, ਇੱਕ ਸੱਤ ਸੌ ਪਝੱਤਰ ਸ਼ਬਦ ਭਗਤ ਬਾਣੀ ਦੇ। ਚਾਰ ਪੋਥੀਆਂ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਦੇ ਕੇ ਪਰਕਰਮਾ ਕਰਕੇ ਗੁਰਤਾ ਗੱਦੀ ਥੱਪੀ। ਉਦਣ ਗੋਇੰਦਵਾਲ ਸਾਹਿਬ ਇੱਕ ਬਚਨ ਕਿਹਾ, ਹੁਣ ਕੌਮ, ਕੌਮ ਦੀ ਉਮਰ ਵੱਧ ਰਹੀ ਹੈ, ਇੰਨੇ ਸਾਲ ਲੰਘ ਗਏ ਨੇ, ਇੱਕ ਰੁਕਾਵਟ ਹੋਰ ਖੜੀ ਹੋ ਗਈ, ਘਰ ਦੇ ਵਿੱਚੋਂ ਵਿਰੋਧ ਸ਼ੁਰੂ ਹੋ ਗਿਆ। ਗੁਰੂ ਅਮਰਦਾਸ ਮਹਾਰਾਜ ਨੂੰ ਬਾਬੇ ਦਾਤੂ ਨੇ ਲੱਤ ਮਾਰੀ ਸੀ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜਾਣਦੇ ਸੀ ਜੇ ਗੁਰੂ ਅੰਗਦ ਸਾਹਿਬ ਦੇ ਪੁੱਤਰ ਮੇਰਾ ਵਿਰੋਧ ਕਰ ਸਕਦੇ ਨੇ, ਅੱਜ ਗੁਰੂ ਰਾਮਦਾਸ ਦਾ ਵਿਰੋਧ ਵੀ ਮੇਰੇ ਪੁੱਤਰ ਕਰ ਸਕਦੇ ਨੇ। ਉਦੋਂ ਗੁਰਤਾ ਗੱਦੀ ਦੇਣ ਲੱਗਿਆਂ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਐਲਾਨੀਆਂ ਸ਼ਬਦ ਕਿਹਾ, ਮੇਰੇ ਪੁੱਤ, ਭਾਈ, ਭਤੀਜੇ, ਪੁੱਤਰ, ਪੋਤੇ, ਪੜਪੋਤੇ, ਧੀਆਂ, ਦੋਹਤੇ, ਸਭ ਨੂੰ ਆਵਾਜ਼ ਦੇ ਕੇ ਕਿਹਾ ਸਾਰਾ ਪਰਿਵਾਰ ਇੱਧਰ ਆਓ। ਸੱਦ ਲਿਆ, ਉੱਚੀ ਆਵਾਜ਼ 'ਚ ਕਿਹਾ ਅੱਜ ਜਿਹੜਾ ਵੀ ਗੁਰੂ ਮੰਨ ਕੇ ਗੁਰੂ ਰਾਮਦਾਸ ਜੀ ਨੂੰ ਮੱਥਾ ਟੇਕੇਗਾ ਉਹਦਾ ਜਨਮ ਮਰਨ ਅੱਜ ਹੀ ਖਤਮ ਹੋਏਗਾ। ਇੰਨਾ ਵੱਡਾ ਐਲਾਨ ਕੱਲਾ ਮੱਥਾ ਟੇਕਣ 'ਚ ਕਰਤਾ ਉਸ ਦਿਨ। ਅੱਜ ਜਿਹੜਾ ਵੀ ਗੁਰੂ ਰਾਮਦਾਸ ਨੂੰ ਗੁਰੂ ਮੰਨ ਕੇ ਮੱਥਾ ਟੇਕੇਗਾ ਉਹਦਾ ਜਨਮ ਮਰਨ ਅੱਜ ਹੀ ਖਤਮ ਹੋਏਗਾ। ਜਿਨ੍ਹਾਂ ਜਿਨ੍ਹਾਂ ਦੇ ਅੰਦਰ ਮਾੜੀ ਮੋਟੀ ਈਰਖਾ ਸੀ ਨਾ ਵੀ ਅਸੀਂ ਵਿਰੋਧ ਕਰਾਂਗੇ, ਸਾਨੂੰ ਨਹੀਂ ਮਿਲਿਆ, ਗੁਰੂ ਅਮਰਦਾਸ ਮਹਾਰਾਜ ਨੇ ਸਭ ਸ਼ਾਂਤ ਕਰਤੇ। ਬੜੀ ਲੰਬੀ ਲਾਈਨ ਲੱਗ ਗਈ, ਸਾਢੇ ਤਿੰਨ ਘੜੀਆਂ ਸੰਗਤ ਮੱਥਾ ਟੇਕਦੀ ਰਹੀ, ਪਰਿਵਾਰ ਵਾਲੇ ਮੱਥਾ ਟੇਕਦੇ, ਸਭ ਤੋਂ ਪਹਿਲਾਂ ਪਰਿਵਾਰ ਤੋਂ ਮੱਥਾ ਟਿਕਾਇਆ। ਪਾਤਸ਼ਾਹ ਨੇ ਉੱਚੀ ਆਵਾਜ਼ ਸਭ ਨੂੰ ਕਿਹਾ, ਭਾਈ ਅੱਜ ਸਾਰੇ ਜਣੇ ਮੱਥਾ ਟੇਕੋ। ਫਿਰ ਗੁਰੂ ਅਮਰਦਾਸ ਮਹਾਰਾਜ ਦਾ ਪੁੱਤਰ ਸਭ ਤੋਂ ਪਹਿਲਾਂ ਉੱਠ ਕੇ ਮੋਹਰੇ ਆਇਆ, ਬਾਬਾ ਮੋਹਰੀ, ਕਿਉਂਕਿ ਗੁਰੂ ਅਮਰਦਾਸ ਮਹਾਰਾਜ ਜਾਣਦੇ ਸੀ ਕਿਤੇ ਘਰ ਚੋਂ ਵਿਰੋਧ ਨਾ ਹੁਣ ਖੜਾ ਹੋ ਜਾਏ। ਉੱਥੇ ਪਾਤਸ਼ਾਹ ਨੇ ਬਚਨ ਲਿਖਿਆ, ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੈ ਪੈਰੀਂ ਪਾਏ ਜੀਓ, ਸਭ ਪਵੈ ਪੈਰੀ ਸਤਿਗੁਰੂ ਕੇਰੀ, ਜਿੱਥੇ ਗੁਰੂ ਆਪ ਰੱਖਿਆ, ਕੋਈ ਕਰ ਵਖੀਲੀ ਨਿਵੈ ਨਾਹੀ, ਫਿਰ ਸਤਿਗੁਰ ਆਣ ਨਿਭਾਇਆ। ਜਿਨ੍ਹਾਂ ਦੇ ਅੰਦਰ ਈਰਖਾ ਸੀ ਮੈਂ ਨਹੀਂ, ਉਹ ਵੀ ਝੁੱਕ ਗਿਆ। ਫਿਰ ਕੋਈ ਕਰ ਵਖੀਲੀ ਨਿਵੈ ਨਾਹੀ, ਫਿਰ ਸਤਿਗੁਰ ਆਣ ਨਿਭਾਇਆ। ਹਰ ਗੁਰੇ ਭਾਣਾ ਦੀ ਵਡਿਆਈ, ਧੁਰ ਲਿਖਿਆ ਲੇਖ ਰਜਾਏ ਜੀਓ। ਕਹੈ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਸਾਰਾ ਜਗਤ ਗੁਰੂ ਰਾਮਦਾਸ ਦੇ ਪੈਰੀਂ ਪਏਗਾ। ਇਹ ਪਾਤਸ਼ਾਹ ਨੇ ਉਸ ਵਕਤ ਹੁਕਮ ਕੀਤਾ। ਉਹ ਸ਼ਤਾਬਦੀ ਮਨਾਉਣੀ ਹੈ ਜਿਹੜੀ ਬਾਬਾ ਜੀ ਨੇ ਤੁਹਾਨੂੰ ਕਿਹਾ। ਅੱਜ ਜਿਹੜੀ katha ਮੈਂ ਸੁਣਾ ਰਿਹਾ ਨਾ, ਇਹ ਸ਼ਤਾਬਦੀ ਗੋਇੰਦਵਾਲ ਸਾਹਿਬ ਮਨਾਈ ਜਾਣੀ ਹੈ ਸੋਲਾਂ, ਸਤਾਰਾਂ, ਅਠਾਰਾਂ ਸਤੰਬਰ ਨੂੰ, ਜਿਹੜੀ ਬਾਬਾ ਜੀ ਨੇ ਤੁਹਾਨੂੰ ਬੇਨਤੀ ਕੀਤੀ। ਖੈਰ ਸੁਣਿਓ, ਗੁਰੂ ਅਮਰਦਾਸ ਮਹਾਰਾਜ ਨੇ ਚਾਰ ਪੋਥੀਆਂ ਸੌਂਪੀਆਂ। ਧੰਨ ਗੁਰੂ ਰਾਮਦਾਸ ਮਹਾਰਾਜ ਗੁਰਤਾ ਗੱਦੀ ਤੇ ਵਿਰਾਜਮਾਨ ਹੋ ਗਏ। ਗੁਰੂ ਰਾਮਦਾਸ ਮਹਾਰਾਜ ਸੱਤ ਸਾਲ ਗੁਰਤਾ ਗੱਦੀ ਤੇ ਰਹੇ।
ਸੱਤਾਂ ਸਾਲਾਂ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਨੇ ਛੇ ਸੌ ਸੰਤਾਲੀ ਸ਼ਬਦ ਉਚਾਰਨ ਕੀਤੇ ਔਰ ਤੀਹਾਂ ਰਾਗਾਂ ਵਿੱਚ ਬਾਣੀ ਉਚਾਰਨ ਕੀਤੀ। ਉੱਨੀ ਰਾਗ ਗੁਰੂ ਨਾਨਕ ਸਾਹਿਬ ਦੇ, ਗਿਆਰਾਂ ਰਾਗ ਗੁਰੂ ਰਾਮਦਾਸ ਮਹਾਰਾਜ ਨੇ ਹੋਰ ਉਚਾਰਨ ਕੀਤੇ। ਤੀਹਾਂ ਰਾਗਾਂ 'ਚ ਛੇ ਸੌ ਸੰਤਾਲੀ ਸ਼ਬਦ ਉਚਾਰਨ ਕੀਤੇ। ਪੰਜ ਪੋਥੀਆਂ ਗੁਰੂ ਰਾਮਦਾਸ ਮਹਾਰਾਜ ਕੋਲ। ਸੱਤਾਂ ਸਾਲਾਂ ਬਾਅਦ ਫਿਰ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਚੋਣ ਕੀਤੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ। ਉਸ ਵਕਤ ਪੰਜ ਦੀਆਂ ਪੰਜ ਪੋਥੀਆਂ ਸੌਂਪ ਕੇ ਨਾਲ ਉੱਚੀ ਆਵਾਜ਼ 'ਚ ਕਿਹਾ, ਦੁਨੀਆ ਦੇ ਲੋਕੋ, ਅੱਜ ਛਤਰ ਸਿੰਘਾਸਣ ਪ੍ਰਿਥਵੀ ਦਾ ਰਾਜ ਸਭ ਕੁਝ ਗੁਰੂ ਅਰਜਨ ਸਾਹਿਬ ਨੂੰ ਸੌਂਪ ਦਿੱਤਾ ਹੈ। ਅੱਜ ਤੋਂ ਬਾਅਦ ਗੁਰੂ ਅਰਜਨ ਦੇਵ ਤੁਹਾਡੇ ਗੁਰੂ ਨੇ। ਗੁਰੂ ਅਰਜਨ ਦੇਵ ਕਿਸੇ ਸਰੀਰ ਵਿਅਕਤੀ ਦਾ ਨਾਮ ਨਹੀਂ ਹੈ, ਗੁਰੂ ਅਰਜਨ ਦੇਵ ਨਾਮ ਅੱਜ ਤੋਂ ਬਾਅਦ ਰੱਬ ਦਾ ਹੋ ਗਿਆ। ਉਦਣ ਗੁਰੂ ਰਾਮਦਾਸ ਮਹਾਰਾਜ ਨੇ ਗੁਰਤਾ ਗੱਦੀ ਦਿੱਤੀ। ਦੇਵਪੁਰੀ ਮੈਂ ਗਇਓ ਆਪ ਪਰਮੇਸ਼ਵਰ ਭਾਇਓ, ਹਰ ਸਿੰਘਾਸਣ ਦਿਓ ਸ੍ਰੀ ਗੁਰ ਤੈਂ ਬੈਠਾਇਓ। ਰਹਸ ਕੀਓ ਸੁਰ ਦੇਵ ਤੋਏ ਜਸ ਜੈ ਜੈ ਜੰਪੈ, ਅਸੁਰ ਗਏ ਤੇ ਭਾਗ ਪਾਪ ਤਿਨ ਭੀਤਰ ਕੰਪੈ। ਕਾਟੇ ਸੋ ਪਾਪ ਤਿਨ ਨਰੂ ਕੇ ਗੁਰ ਰਾਮਦਾਸ ਜਿਨ ਪਾਇਓ, ਛਤਰ ਸਿੰਘਾਸਣ ਪ੍ਰਿਥਮੀ ਗੁਰ ਅਰਜਨ ਕੋ ਦੇ ਆਇਓ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਗੁਰਤਾ ਗੱਦੀ ਦੇ ਦਿੱਤੀ। ਦਸ ਦਿਨ ਲੰਘੇ, ਜਦੋਂ ਦਸਵਾਂ ਦੁਸਹਿਰਾ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦਾ ਹੋਇਆ, ਪੱਗ ਬੰਨਣ ਦੀ ਵਾਰੀ ਆਈ, ਘਰ ਚੋਂ ਵਿਰੋਧ ਫਿਰ ਖੜਾ ਹੋਇਆ। ਮੈਂ ਪਹਿਲਾਂ ਬੇਨਤੀ ਕਿ ਰੁਕਾਵਟਾਂ ਮਿਲਾਵਟਾਂ ਆਉਂਦੀਆਂ ਰਹਿੰਦੀਆਂ ਨੇ ਜਦੋਂ ਕੌਮਾਂ ਦੀ ਉਮਰ ਵੱਧਦੀ ਹੈ, ਇਹ 'ਚ ਕੋਈ ਨਿਰਾਸ਼ ਨਹੀਂ ਹੋਣਾ ਚਾਹੀਦਾ। ਗੁਰੂ ਸਮਰੱਥ ਹੈ, ਉਹਨੇ ਆਪਣੇ ਆਪ ਹੀ ਸਭ ਕੁਝ ਸਹੀ ਕਰ ਦੇਣਾ। ਹਾਂ, ਸਾਨੂੰ ਸਹੀ ਦਿਸ਼ਾ ਚੱਲਣ ਦੀ ਲੋੜ ਹੈ। ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ ਜਦੋਂ ਦਸਵਾਂ ਦੁਸਹਿਰਾ ਪੱਗ ਬੰਨਣ ਦੀ ਵਾਰੀ ਆਈ ਗੁਰੂ ਅਰਜਨ ਸਾਹਿਬ ਦੀ, ਉਦੋਂ ਬਾਬਾ ਪ੍ਰਿਥੀ ਚੰਦ ਸੌ ਤੋਂ ਵੱਧ ਬੰਦਾ ਲੈ ਕੇ ਆ ਗਿਆ। ਰੌਲਾ ਪਾ ਕੇ ਕਿਹਾ, ਮੈਂ ਵੱਡਾ, ਮੈਨੂੰ ਪੱਗ ਦਿਓ, ਨਹੀਂ ਤਾਂ ਇੱਥੇ ਖੂਨ ਖਰਾਬਾ ਹੋ ਜਾਏਗਾ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਨਿਮਰਤਾ ਨਾਲ ਉੱਠ ਕੇ ਕਿਹਾ, ਬਾਬਾ ਬੁੱਢਾ ਸਾਹਿਬ ਜੀ, ਜੇ ਗੱਲ ਪੱਗ ਦੀ ਹੈ, ਪੱਗ ਬਾਬੇ ਪ੍ਰਿਥੀ ਚੰਦ ਨੂੰ ਦੇ ਦਿਓ। ਪੱਗ ਕਰਕੇ ਗੁਰੂ ਦੀ ਜੋਤ ਨਹੀਂ ਹੈ, ਪੱਗ ਕਰਕੇ ਗੁਰੂ ਨਹੀਂ ਹੈ। ਜੇ ਪੱਗ ਦੀ ਗੱਲ ਹੈ, ਪੱਗ ਦੇ ਦਿਓ। ਪ੍ਰਿਥੀ ਚੰਦ ਨੂੰ ਪੱਗ ਮਿਲ ਗਈ, ਉਹ ਭੱਜ ਗਿਆ ਲੈ ਕੇ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਸੰਗਤ ਨੇ ਗੁਰੂ ਮੰਨਿਆ, ਪ੍ਰਿਥੀ ਚੰਦ ਨੂੰ ਫਿਰ ਨਹੀਂ ਕਿਸੇ ਨੇ ਮੰਨਿਆ। ਉਹਨੇ ਕਿਹਾ ਗੁਰੂ ਅਰਜਨ ਦੇਵ ਮਹਾਰਾਜ harmandirsahib ਬਣਾਉਂਦੇ ਨੇ, ਉਹਨੇ ਵੀ ਆਪਣੇ ਸਹੁਰੇ ਪਿੰਡ ਬਣਾਇਆ ਹੇਰਾਂ ਜਾ ਕੇ। ਉਹਨੇ ਕਿਹਾ ਗੁਰੂ ਅਰਜਨ ਸਾਹਿਬ ਜੀ ਨੇ ਮੇਵੜੇ ਰੱਖੇ ਨੇ, ਮਸੰਦ ਰੱਖੇ, ਮੈਂ ਵੀ ਰੱਖਾਂਗਾ, ਕੀਰਤਨੀਏ ਰੱਖੇ ਨੇ, ਮੈਂ ਵੀ ਰੱਖਾਂਗਾ। ਬਰਾਬਰ ਤਾਂ ਕਰਦਾ ਰਿਹਾ, ਪਰ ਗੁਰੂ ਅਰਜਨ ਸਾਹਿਬ ਦੇ ਬਰਾਬਰ ਨਹੀਂ ਹੋ ਸਕਿਆ। ਇੱਕ ਨੁਕਤਾ ਹੋਰ ਜ਼ਿੰਦਗੀ 'ਚ ਤੁਹਾਡੇ ਕੰਮ ਆਏਗਾ, ਭਰੋਸਾ ਗੁਰੂ ਤੇ ਰੱਖਿਓ। ਜਿਹੜੇ ਈਰਖਾਲੂ ਤੇ ਵਖੀਲੀ ਕਰਨ ਵਾਲੇ ਲੋਕ ਹੁੰਦੇ, ਉਹ ਜਾਂ ਤਾਂ ਤੁਹਾਡੀ ਬਰਾਬਰਤਾ ਕਰਨਗੇ, ਜੇ ਬਰਾਬਰਤਾ ਨਾ ਕਰ ਸਕੇ ਫਿਰ ਉਹ ਤੁਹਾਡਾ ਵਿਰੋਧ ਕਰਨਗੇ। ਜੇ ਉਹ ਵਿਰੋਧ ਵਿੱਚ ਵੀ ਕਾਮਯਾਬ ਨਾ ਹੋਏ ਤਾਂ ਸਾਧ ਸੰਗਤ ਫਿਰ ਇੱਕੋ ਚੀਜ਼ ਰਹਿ ਜਾਂਦੀ ਹੈ, ਜੇ ਵਿਰੋਧ ਵਿੱਚ ਵੀ ਕਾਮਯਾਬ ਨਾ ਹੋਣ ਫਿਰ ਉਹ ਦੋਸ਼ ਲਾਉਂਦੇ ਨੇ।